ਟੀਚਰ ਸਾਹਿਬਾਨ, ਸਾਡੇ ਡਿਪਟੀ ਡੀਓ ਸਾਹਿਬ, ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਜੀ ਗੁਰਦੀਪ ਸਿੰਘ ਜੀ, ਸਾਡੇ ਸਿੱਖਿਆ ਦੇ ਕੋਆਰਡੀਨੇਟਰ ਸਾਹਿਬ, ਡਾਇਰੈਕਟਰ ਸਾਹਿਬ, ਸਾਡੇ ਸਿੱਖਿਆ ਦੇ ਜਿਹੜੇ ਟੀਮ ਦੇ ਮੈਂਬਰ ਸਾਹਿਬਾਨ, ਸਾਡੇ ਪੇਰੈਂਟ ਸਾਹਿਬਾਨ, ਜਿਹੜੇ ਵੀ ਜਿੰਨੇ ਵੀ ਮਾਪੇ ਇੱਥੇ ਪਹੁੰਚੇ ਨੇ, ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਿੱਖਿਆ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਪਿਛਲੇ ਲੰਮੇ ਸਮੇਂ ਤੋਂ ਅਸੀਂ ਸਿੱਖਿਆ ਤੇ ਕੰਮ ਕਰਦੇ ਆ ਰਹੇ ਹਾਂ, ਜਦੋਂ ਤੋਂ ਸਾਡੀ ਸਰਕਾਰ ਬਣੀ ਹੈ, ਪਰ ਉਦਘਾਟਨ ਅਸੀਂ ਹੁਣ ਕਰ ਰਹੇ ਹਾਂ। ਅਸੀਂ ਕੰਮ ਕਰਨ ਤੋਂ ਬਾਅਦ ਉਦਘਾਟਨ ਕਰ ਰਹੇ ਹਾਂ। ਕੰਮ ਕੀਤੇ ਹੋਏ ਨੇ ਜਿਨ੍ਹਾਂ ਦਾ ਅਸੀਂ ਨੀਂਹ ਪੱਥਰ ਰੱਖਣਾ ਹੈ। ਸਿੱਖਿਆ ਤੇ ਅੱਜ ਤੱਕ ਕੰਮ ਕਿਉਂ ਨਹੀਂ ਹੋਇਆ, ਮੈਂ ਪਹਿਲਾਂ ਉਹਦੇ ਤੇ ਆਉਣਾ। ਸਿੱਖਿਆ ਤੇ ਇਸ ਕਰਕੇ ਕੰਮ ਨਹੀਂ ਹੋਇਆ ਕਿਉਂਕਿ ਸਿੱਖਿਆ ਕਿਸੇ ਵੀ ਸਰਕਾਰ ਦਾ ਏਜੰਡਾ ਜਿਹੜੀ ਆ ਉਹ ਨਹੀਂ ਰਹੀ। ਕਿਸੇ ਸਰਕਾਰ ਨੇ ਸਿੱਖਿਆ ਬਾਰੇ ਗੱਲ ਨਹੀਂ ਕੀਤੀ। ਸਰਕਾਰ ਨੇ ਸਿੱਖਿਆ ਬਾਰੇ ਗੱਲ ਕਿਉਂ ਨਹੀਂ ਕੀਤੀ? ਕਿਉਂਕਿ ਤੁਸੀਂ ਵੀ ਸਿੱਖਿਆ ਬਾਰੇ ਗੱਲ ਨਹੀਂ ਕੀਤੀ। ਆਪਾਂ ਨੇ 3, 3.5 ਸਾਲ ਮੈਨੂੰ ਵੀ ਹੋ ਗਏ, ਕਦੇ ਵੀ ਮੇਰੇ ਨਾਲ ਅੱਜ ਤੱਕ ਸਕੂਲ ਬਾਰੇ ਕਿਸੇ ਨੇ ਗੱਲ ਕੀਤੀ ਹੈ, ਕਿਸੇ ਮਾਂ-ਬਾਪ ਨੇ, ਤਾਂ ਹੱਥ ਖੜਾ ਕਰਕੇ ਦੱਸ ਦਿਓ ਵੀ ਸਾਡੇ ਸਕੂਲ 'ਚ ਆਹ ਕੰਮ ਹੋਣ ਵਾਲਾ, ਸਾਡੇ ਬੱਚਿਆਂ ਬਾਰੇ ਸੋਚੋ, ਸਾਡੇ ਸਕੂਲ ਵਧੀਆ ਬਣਾਓ, ਸਾਡੇ ਬੱਚਿਆਂ ਦੀ ਪੜ੍ਹਾਈ ਬਾਰੇ ਸੋਚੋ। ਜੇ ਕਿਸੇ ਨੇ ਵੀ ਮੇਰੇ ਨਾਲ ਸਕੂਲ ਬਾਰੇ ਗੱਲ ਕੀਤੀ ਆ ਤਾਂ ਮੈਨੂੰ ਹੱਥ ਖੜਾ ਕਰਕੇ ਦੱਸ ਸਕਦਾ। ਅਸੀਂ ਕੀ ਗੱਲ ਕਰਦੇ ਆ? ਨਾਲੀਆਂ ਭਰੀਆਂ ਹੋਈਆਂ ਨੇ, ਟੋਬਿਆਂ ਦਾ ਬੁਰਾ ਹਾਲ ਹੈ, ਸੁੰਡ ਚੱਲਦੇ ਆ ਨਾਲੀਆਂ 'ਚ, ਨਾਲੀਆਂ ਸਾਫ਼ ਕਰਾ ਦਿਓ, ਆਹ ਦੇਖੋ ਕੂੜਾ ਪਿਆ। ਇਹ ਮੇਰਾ ਮਤਲਬ ਅਸੀਂ ਭੋਗ ਤੇ ਜਾਵਾਂ ਤਾਂ ਨਾਲੀ ਟੋਬੇ ਦੀ ਗੱਲ ਹੈ, ਵਿਆਹ ਤੇ ਕਿਤੇ ਖੜੇ ਆ ਤਾਂ ਤੁਸੀਂ ਨਾਲੀ ਟੋਬੇ ਦੀ ਗੱਲ ਕਰਨੀ ਆ। ਮਤਲਬ ਐਮਐਲਏ ਨੂੰ ਇਹ ਕਹਿੰਦੇ ਕਿ ਤੁਸੀਂ ਸਾਫ਼ ਕਰਕੇ ਜਾਓ। ਮੇਰੀ ਤੁਸੀਂ ਮੰਗਿਆ ਨਹੀਂ ਨਾ ਮੇਰੇ ਤੋਂ, ਪਹਿਲੇ ਤੋਂ ਨਹੀਂ ਮੰਗਿਆ ਤੁਸੀਂ, ਪਹਿਲਿਆਂ ਨੂੰ ਵੀ ਤੁਸੀਂ ਏਦਾਂ ਹੀ ਬਸ ਉਹੀ ਜਾਂ ਕਾਰਡ 'ਚ ਕਣਕ ਵਾਲੇ ਤੇ ਨਾਂ ਨਹੀਂ ਪਿਆ ਜਾਂ ਕੱਚੇ ਮਕਾਨਾਂ ਦੇ ਪੈਸੇ ਜਾਂ ਕੋਈ ਇਦਾਂ ਦੀ ਡਿਮਾਂਡ, ਪਰ ਕਦੇ ਵੀ ਕਿਸੇ ਨੇ ਇਹ ਨਹੀਂ ਕਿਹਾ ਕਿ ਸਾਡੇ ਬੱਚਿਆਂ ਨੂੰ ਪੜ੍ਹਾਈ ਦੇ ਦਿਓ, ਵਧੀਆ ਸਿੱਖਿਆ ਦਿਓ। ਜੇ ਕਿਹਾ ਤਾਂ ਦੱਸ ਦਿਓ। ਪਹਿਲਿਆਂ ਨੂੰ ਵੀ ਜੇ ਕਿਹਾ ਹੋਵੇ, ਕਿਸੇ ਨੂੰ ਨਹੀਂ ਕਿਹਾ। ਜੇ ਤੁਸੀਂ ਕਿਹਾ ਨਹੀਂ ਤਾਂ ਉਹਨਾਂ ਨੇ ਏਜੰਡਾ ਵੀ ਨਹੀਂ ਬਣਾਇਆ, ਨਾ ਕਿਸੇ ਹੋਰ ਨੇ ਬਣਾਇਆ। ਸਾਡੇ ਤੋਂ ਵੀ ਤੁਸੀਂ ਮੰਗਿਆ ਨਹੀਂ। ਅਸੀਂ ਆਪਣੇ ਆਪ ਕੰਮ ਕਰ ਰਹੇ ਹਾਂ। ਆਪਣੇ ਆਪ ਕੰਮ ਕਿਉਂ ਕਰ ਰਹੇ ਹਾਂ? ਸਾਨੂੰ ਪਤਾ ਕਿ ਜੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਚੰਗੇ ਅਫਸਰ ਬਣਨਗੇ, ਚੰਗੀਆਂ ਨੌਕਰੀਆਂ ਲੱਗਣਗੇ, ਚੰਗਾ ਕਾਰੋਬਾਰ ਕਰਨਗੇ, ਜੇ ਹੋਰ ਨਹੀਂ ਕੁਛ ਤਾਂ ਚੰਗੇ ਇਨਸਾਨ ਤਾਂ ਬਣਨਗੇ ਨਾ।
ਸੋ ਇਸ ਕਰਕੇ ਅਸੀਂ ਪੜ੍ਹਾਈ ਤੇ ਕੰਮ ਕਰਨਾ ਸ਼ੁਰੂ ਕੀਤਾ, ਸਿੱਖਿਆ ਤੇ ਕੰਮ ਕਰਨਾ ਸ਼ੁਰੂ ਕੀਤਾ, ਅਸੀਂ ਸਕੂਲਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ। ਹੁਣ ਬਹੁਤ ਲੋਕਾਂ ਨੂੰ ਇਤਰਾਜ਼ ਹੈ ਕਿ ਸਕੂਲਾਂ ਦੇ ਵਿੱਚ ਨੀਂਹ ਪੱਥਰ ਰੱਖੇ ਜਾ ਰਹੇ ਨੇ। ਲੋਕਾਂ ਨੂੰ ਇਤਰਾਜ਼ ਨਹੀਂ, ਵਿਰੋਧੀਆਂ ਨੂੰ। ਤੇ ਉਹ ਇਸ ਕਰਕੇ ਇਤਰਾਜ਼ ਨਹੀਂ ਕਿ ਪੱਥਰ ਰੱਖੇ ਨੇ, ਉਹ ਇਸ ਕਰਕੇ ਇਤਰਾਜ਼ ਹੈ ਕਿ ਅਸੀਂ ਤੁਹਾਨੂੰ ਮਿਲਣ ਲੱਗ ਗਏ। ਅੱਜ ਤੱਕ ਤੁਸੀਂ ਕਦੇ ਪ੍ਰਾਇਮਰੀ ਸਕੂਲ 'ਚ ਐਮਐਲਏ ਆਇਆ ਦੇਖਿਆ ਕਿਸੇ ਨੇ? ਦੱਸ ਦਿਓ ਜੀ ਦੇਖਿਆ। ਐਮਐਲਏ ਆਉਣ ਲੱਗ ਗਿਆ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਾਂ-ਬਾਪਾਂ ਨੂੰ ਮਿਲ ਨਾ ਸਕੀਏ, ਅਸੀਂ ਤੁਹਾਨੂੰ ਦੱਸ ਨਾ ਸਕੀਏ ਵੀ ਅਸੀਂ ਤੁਹਾਡੇ ਬੱਚਿਆਂ ਲਈ ਕੀ ਕਰਦੇ ਹਾਂ, ਅਸੀਂ ਤੁਹਾਡੀਆਂ ਮੁਸ਼ਕਲਾਂ ਸੁਣ ਨਾ ਸਕੀਏ, ਇਸ ਕਰਕੇ ਉਹ ਸਾਨੂੰ ਸਕੂਲਾਂ 'ਚ ਆਉਣ ਤੋਂ ਮਨਾ ਕਰਦੇ ਨੇ। ਮਨਾ ਤਾਂ ਚਲੋ ਉਹਨਾਂ ਕੀ ਕਰ ਸਕਣਾ, ਵਿਰੋਧ ਕਰਦੇ ਨੇ। ਮੈਂ ਕਹਿੰਦਾ ਅਸੀਂ ਕੰਮ ਕੀਤਾ, ਅਸੀਂ ਨੀਂਹ ਪੱਥਰ ਰੱਖਾਂਗੇ। ਤੁਹਾਨੂੰ ਪਤਾ ਤਾਂ ਲੱਗੇ ਕਿ ਤੁਹਾਡੇ ਬੱਚੇ ਜਿੱਥੇ ਪੜ੍ਹਦੇ ਨੇ ਉਹ ਵਧੀਆ ਸਕੂਲ ਹੈ, ਉਹ ਵਧੀਆ ਟੀਚਰ ਹੈ, ਉੱਥੇ ਜਿਹੜੀ ਕੋਈ ਬਿਲਡਿੰਗ ਦੀ ਕਮੀ ਪੇਸ਼ੀ ਹੈ ਉਹ ਵੀ ਅਸੀਂ ਦੂਰ ਕਰ ਦਾਂਗੇ। ਸੋ ਤੁਹਾਨੂੰ ਪਹਿਲਾਂ ਇਸ ਗੱਲ ਦਾ ਪਤਾ ਲੱਗਣਾ ਚਾਹੀਦਾ ਕਿ ਜਿੱਥੇ ਤੁਹਾਡੇ ਬੱਚੇ ਪੜ੍ਹਦੇ ਨੇ ਉਹ ਬਹੁਤ ਵਧੀਆ ਸਕੂਲ ਹੈ ਤੇ ਸਾਡੇ ਕੋਲ ਜਿਹੜੇ ਟੀਚਰ ਨੇ ਉਹ ਬਹੁਤ ਵੱਡੇ ਟੈਸਟ ਪਾਸ ਕਰਕੇ ਆਏ ਹੋਏ ਟੀਚਰ ਨੇ, ਕੋਈ ਮਾੜੇ ਮੋਟੇ ਟੀਚਰ ਆਪਣੇ ਸਕੂਲਾਂ 'ਚ ਜਿਹੜੇ ਆ ਉਹ ਨਹੀਂ ਹੈਗੇ। ਸੋ ਇਸ ਕਰਕੇ ਅਸੀਂ ਤੁਹਾਨੂੰ ਮਿਲਣਾ ਸ਼ੁਰੂ ਕੀਤਾ, ਤੁਹਾਡੇ ਕੋਲੇ ਆਉਣਾ ਸ਼ੁਰੂ ਕੀਤਾ।
ਅਸੀਂ ਗਡਾਊਨ ਵਾਲੇ ਤੇ
ਪਰ ਜਿਵੇਂ ਉਹੀ ਗੱਲ ਕਹਿ ਦਿੰਦੇ ਆ ਕਿ ਜਿਹੜਾ ਵਿਰੋਧੀ ਹੁੰਦਾ ਉਹ ਤੁਹਾਡੇ ਚੰਗੇ ਕੰਮ ਤੋਂ ਬਹੁਤ ਦੁਖੀ ਹੁੰਦਾ, ਕਿ ਤੁਸੀਂ ਕੋਈ ਚੰਗਾ ਕੰਮ ਕਰਨ ਲੱਗ ਨਾ, ਉਹ ਬਹੁਤ ਦੁਖੀ ਹੁੰਦਾ ਕਿ ਚੰਗਾ ਕੰਮ ਕਿਉਂ ਕਰਨ ਲੱਗ ਗਿਆ।
ਉਹਦਾ ਪਤਾ ਕਰੀ ਉਹਦਾ ਖੁੱਲ੍ਹਾ ਹੁੰਦਾ ਗਾ। ਗਡਾਊਨ ਵਾਲੇ ਕੋਲ ਤੇ ਵੜ ਕੇ ਪਹਿਲੀ ਓ ਗਲੀ ਆਊ, ਪਹਿਲੀ ਓ ਗਲੀ ਆਉਂਦੀ ਨਾ ਗਡਾਊਨਾਂ ਦੇ ਬਾਅਦ, ਪਹਿਲੀ ਓ ਗਲੀ ਗਡਾਊਨਾਂ ਦੇ ਬਾਅਦ ਉਹਨੂੰ ਸੱਜੇ ਮੁੜ ਜਾਣਾ,
ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਆਪਾਂ ਜਿੱਥੇ ਸਰਕਾਰ ਤੋਂ ਹਰ ਇੱਕ ਤਰ੍ਹਾਂ ਦੀ ਡਿਮਾਂਡ ਕਰਦੇ ਆ, ਉੱਥੇ ਆਪਾਂ ਸਿੱਖਿਆ ਦੀ ਡਿਮਾਂਡ ਵੀ ਰੱਖਣੀ ਆ, ਸਿੱਖਿਆ ਦੇ ਲਈ ਵੀ ਪੈਸਾ ਜਿਹੜਾ ਉਹ ਮੰਗਣਾ।
ਮੁੜ ਕੇ ਆ ਕੇ ਅੱਗੇ ਗਲੀ ਆਊਗੀ ਖੱਬੇ ਮੁੜਨਾ, ਗਲੀ ਗਲੀ ਪਾਈ ਹੋਊਗੀ,
ਹੁਣੇ ਮੈਨੂੰ ਪਤਾ ਲੱਗਿਆ ਕਿ ਪਿਛਲੇ ਸਮਿਆਂ ਦੌਰਾਨ ਡਿਮਾਂਡ ਕੀਤੀ ਗਈ ਸੀ ਸਕੂਲ ਵੱਲੋਂ, ਅਸੀਂ ਗ੍ਰਾਂਟ ਜਿਹੜੀ ਉਹ ਇਸ਼ੂ ਕਰਤੀ ਸੀ ਤੇ ਇੱਕ ਕਮਰਾ ਵੀ ਪਿੱਛੇ ਬਣਾਇਆ ਹੈ, ਨਵਾਂ ਕਮਰਾ ਜਿਹੜਾ ਬਣਾਇਆ ਸੀਗਾ।
ਫਿਰ ਨਹੀਂ ਆਊ ਟਾਇਲ ਵਾਲੇ ਗਲੀ ਗਲੀ ਚ ਵੜ
ਹੁਣ ਮੈਂ ਆਉਂਦੇ ਵੀ ਪੁੱਛਿਆ ਡੀਓ ਸਾਹਿਬ ਨੂੰ, ਮੈਂ ਕਿਹਾ ਡੀਓ ਸਾਹਿਬ ਕੰਮ ਕੀ ਇਹਨਾਂ ਦੇ ਹੋਣ ਵਾਲਾ, ਤੇ ਇਹਨਾਂ ਦੱਸਿਆ ਕਿ ਟਾਈਲਾਂ ਵਗੈਰਾ ਲੱਗਣ ਵਾਲੀਆਂ ਨੇ ਉੱਤੇ ਤੇ ਥੋੜ੍ਹੀ ਜਿਹੀ ਬਿਲਡਿੰਗ ਦੀ ਪ੍ਰੋਬਲਮ ਹੈਗੀ ਆ, ਤੋਂ ਅਸੀਂ ਆਪਾਂ ਨੇ ਉਹ ਪਾ ਕੇ ਡਿਮਾਂਡ ਭੇਜ ਦਿੱਤੀ ਆ, ਤੇ ਉਹ ਵੀ ਬੜੀ ਛੇਤੀ ਤੁਹਾਨੂੰ ਬਣਾ ਕੇ ਦੇ ਦਾਂਗੇ।
ਡਾਊ ਟਾਇਲ ਦੇ ਵਾਲੀ ਹੈ। ਹੋਰ ਵੀ ਗਲੀ ਤੇ ਆ
ਅਸੀਂ ਸਕੂਲਾਂ ਤੇ ਕੰਮ ਇਸ ਕਰਕੇ ਕਰਨਾ ਚਾਹੁੰਦੇ ਆ ਕਿਉਂਕਿ ਸਾਡਾ ਭਵਿੱਖ ਜਿਹੜਾ ਆ ਉਹ ਸਕੂਲਾਂ 'ਚ ਬੈਠਾ ਹੈ, ਸਾਡਾ ਭਵਿੱਖ ਜਿਹੜਾ ਉਹ ਸਕੂਲਾਂ 'ਚ ਬੈਠਾ ਹੈ।
ਇੱਥੇ ਪੁੱਛ ਲੈ ਕਿਸੇ ਨੂੰ ਵੀ ਕਿੱਥੇ ਕੁ ਉਹ ਆ ਪ੍ਰਾਇਮਰੀ ਸਕੂਲ ਆ।
ਆਪਾਂ ਕਦੇ ਵੀ, ਤੁਸੀਂ ਆਪਣੇ ਬਾਰੇ ਸੋਚਦੇ ਹੋ, ਆਪਣੇ ਨਾਲਦਿਆਂ ਬਾਰੇ ਸੋਚਦੇ ਹੋ, ਕਦੇ ਕਿਸੇ ਕੋਈ ਬੱਚਿਆਂ ਬਾਰੇ ਨਹੀਂ ਸੋਚਦਾ। ਅਸੀਂ ਬੱਚਿਆਂ ਬਾਰੇ ਸੋਚਣਾ ਸ਼ੁਰੂ ਕੀਤਾ ਕਿਉਂਕਿ ਬੱਚਿਆਂ ਦੀ ਪੜ੍ਹਾਈ ਬਹੁਤ ਜ਼ਰੂਰੀ ਹੈ। ਬੱਚਿਆਂ ਦੀ ਪੜ੍ਹਾਈ, ਸਾਡੇ ਬਜ਼ੁਰਗ ਕਿਹਾ ਕਰਦੇ ਸੀ ਕਿ ਰੋਟੀ ਘੱਟ ਖਾ ਲਿਓ ਪਰ ਪੜ੍ਹਾਈ 'ਚ ਕੋਈ ਕਮੀ ਨਾ ਛੱਡਿਓ, ਐਦਾਂ ਹੀ ਕਹਿੰਦੇ ਸੀ ਬਜ਼ੁਰਗ। ਪਰ ਹੁਣ ਕੀ ਹੋਇਆ, ਹੁਣ ਉਲਟਾ ਕੰਮ ਹੋ ਗਿਆ ਕਿ ਖਾਣਾ ਪੀਣਾ ਪਹਿਲਾਂ, ਖਾਣ ਤੋਂ ਪਹਿਲਾਂ ਅਸੀਂ ਵੀ ਫੋਟੋ ਖਿੱਚ ਕੇ ਪਾਉਂਦੇ ਹਾਂ, ਅਸੀਂ ਫਲਾਣੀ ਚੀਜ਼ ਖਾ ਰਹੇ ਹਾਂ।
ਐਦਾਂ ਹੀ ਕਰਦੇ ਨਾ। ਪਹਿਲਾਂ ਉਹਦੀ ਸਨੈਪਚੈਟ ਤੇ ਜਾਂ ਉਹਦੀ ਸਟੇਟਸ ਤੇ ਫੋਟੋ ਲਾਉਣੀ ਹੈ ਜੇ ਅਸੀਂ ਫਲਾਣੀ ਜਗ੍ਹਾ ਤੇ ਖਾ ਕੇ ਆਏ ਹਾਂ। ਪਹਿਲਾਂ ਕੀ ਹੁੰਦਾ ਸੀ ਕਿ ਭੋਜਨ ਵੀ ਕਰਦੇ ਸੀ ਲੁਕੋ ਕੇ, ਮਤਲਬ ਪਰਦੇ 'ਚ ਕਰਦੇ ਸੀ। ਹੁਣ ਕਿ ਪਹਿਲਾਂ ਫੋਟੋ ਪਾਉਂਦੇ ਆ, ਦੱਸਦੇ ਆ ਰਿਸ਼ਤੇਦਾਰਾਂ ਨੂੰ ਕਿ ਅਸੀਂ ਅੱਜ ਫਲਾਣੇ ਜਗ੍ਹਾ ਬਹਿ ਕੇ ਖਾ ਕੇ ਆਏ ਆ। ਜੇ ਰਿਸ਼ਤੇਦਾਰਾਂ ਨੂੰ ਦੱਸਣਾ, ਗੁਆਂਢੀਆਂ ਨੂੰ ਤਾਂ ਪਤਾ ਲੱਗੇ ਵੀ ਅਸੀਂ ਰੋਟੀ ਖਾਣ ਗਏ ਸੀ ਬਾਹਰ, ਇਹੀ ਆ। ਸੋ ਇਸ ਕਰਕੇ ਇਹ ਵੀ ਤੁਸੀਂ ਦੱਸਿਆ ਕਰੋ ਕਿ ਸਾਡੇ ਬੱਚੇ ਜਿਹੜੇ ਨੇ ਉਹ ਚੰਗੇ ਸਕੂਲ 'ਚ ਪੜ੍ਹਦੇ ਨੇ, ਵਧੀਆ ਸਕੂਲ ਹੈ, ਬਹੁਤ ਅੱਛੀ ਸਟਰੈਂਥ ਹੈ ਤੁਹਾਡੇ ਸਕੂਲ ਦੀ। ਮੈਂ ਗੱਲ ਕਰ ਰਿਹਾ ਸੀ ਡੀਓ ਸਾਹਿਬ ਨਾਲ, ਬਹੁਤ ਮਿਹਨਤੀ ਸਟਾਫ ਹੈ। ਸੋ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਸਕੂਲ ਦੇ ਵਿੱਚ ਤੁਸੀਂ ਆਉਣਾ ਜਾਣਾ ਜਿਹੜਾ ਉਹ ਪ੍ਰੋਪਰ ਰੱਖਿਆ ਕਰੋ। ਐਸਐਮਸੀ ਕਮੇਟੀ ਬਣੀ ਹੋਈ ਹੈ ਤੁਹਾਡੇ ਸਕੂਲ ਦੀ? ਐਸਐਮਸੀ ਕਮੇਟੀ ਬਣੀ ਹੋਈ ਹੈ? ਕੌਣ ਨੇ ਚੇਅਰਪਰਸਨ? ਤੁਸੀਂ ਹੋ ਜੀ? ਸੰਗਦੇ ਕਾਹਤੋਂ ਤੁਸੀਂ? ਤੁਸੀਂ ਸਕੂਲ, ਤੁਸੀਂ ਮਾਲਕ ਹੋ, ਤੁਸੀਂ ਸੰਗਦੇ ਕਾਹਤੋਂ? ਮੀਟਿੰਗ ਹੁੰਦੀ ਹੈ ਤੁਹਾਡੀ? ਠੀਕ ਹੈ। ਕਿੰਨੀਆਂ ਮੀਟਿੰਗਾਂ ਹੁੰਦੀਆਂ ਮਹੀਨੇ 'ਚ?
ਹੋ ਜਾਂਦੇ 4-5।
ਮਹੀਨੇ 4-5। ਬੱਲੇ ਬੱਲੇ ਬੱਲੇ, ਜ਼ਿਆਦਾ ਨਹੀਂ ਕਿਹਾ ਮੈਂ?
ਹਾਂਜੀ ਸਰ, ਹੁੰਦੀਆਂ ਮੀਟਿੰਗ ਪਹੁੰਚ ਜਾਂਦੇ ਆ।
ਜ਼ਿਆਦਾ ਭੈਣ ਜੀ ਐ ਨਾ ਕਰੋ, ਜ਼ਿਆਦਾ ਨਹੀਂ ਥੋੜ੍ਹਾ। ਕਿੰਨੇ ਕਿੰਨੇ ਮੈਂਬਰ ਹੋ ਕਮੇਟੀ 'ਚ?
13।
13। ਠੀਕ ਆ। ਚੱਲ ਇੱਕ ਤਾਂ ਚੀਜ਼ ਮੈਨੂੰ ਯਾਦ, ਇੱਕ ਚੀਜ਼ ਤਾਂ ਰੱਖਿਓ, ਮੈਂ ਸਾਰਿਆਂ ਨੂੰ ਰਟਾ ਤਾ ਵੀ ਤੁਸੀਂ ਕਮੇਟੀ ਮੈਂਬਰ ਕਿੰਨੇ ਹੁੰਦੇ ਨੇ ਤੇ ਮੀਟਿੰਗਾਂ ਕਿੰਨੀਆਂ ਹੁੰਦੀਆਂ ਨੇ। ਇੱਕ ਵਾਰ ਬਹਿ ਜਾਓ ਬੇਟਾ, ਬਹਿ ਜਾਓ। ਇੱਕ ਵਾਰ ਏਦਾਂ ਹੀ ਨਾ ਅਸੀਂ ਕਾਲਜ 'ਚ ਸੀਗੇ ਜੀ, ਕਾਲਜ 'ਚ ਸੀਗੇ, ਮੈਂ ਸਪੋਰਟਸਮੈਨ ਹੋਣ ਕਰਕੇ ਚਲੋ ਪਤਾ ਹੁੰਦਾ ਬੰਦੇ ਨੂੰ। ਮੈਨੂੰ ਮੈਡਮ ਨੇ ਪੁੱਛਿਆ ਵੀ ਕੀ ਕਰਦੇ ਹੋ? ਮੈਂ ਕਿਹਾ 100 ਮੀਟਰ ਦੀ ਤਿਆਰੀ ਕਰਦਾ ਮੈਂ, ਐਥਲੈਟਿਕਸ ਹੈ ਨਾ। ਚਲੋ ਫਿਜ਼ੀਕਲ ਸਬਜੈਕਟ ਲੈਣਾ ਸੀਗਾ। ਮੈਨੂੰ ਉਹਨਾਂ ਨੇ ਪੁੱਛਿਆ ਕਿੰਨੇ ਚ ਕਰਦੇ ਹੋ? ਮੈਂ ਦੱਸਿਆ ਵੀ 11.5 12 ਸੈਕਿੰਡ ਚ ਨਹੀਂ ਹੋ ਜੂਗੀ, ਹੈ ਨਾ। ਤੇ ਚਲੋ ਮੈਨੂੰ ਟਾਈਮ ਪੁੱਛਿਆ। ਜਿਹੜਾ ਦੂਜੇ ਨੇ ਲੈਣੀ ਸੀਗੀ ਉਹਨੇ ਕਿਹਾ ਵੀ ਮੈਂ ਫਿਜ਼ੀਕਲ ਐਜੂਕੇਸ਼ਨ ਲੈਣੀ ਹੈ, ਫਿਜ਼ੀਕਲ ਐਜੂਕੇਸ਼ਨ ਲੈਣੀ ਆ। ਉਹ ਮੈਡਮ ਨੇ ਉਹਨੂੰ ਪੁੱਛਿਆ ਵੀ ਕਿੰਨੇ ਟਾਈਮ 'ਚ ਤੁਸੀਂ ਕੱਢਦੇ ਹੋ? ਕਹਿੰਦਾ ਵੀ 5 ਮਿੰਟ 'ਚ ਕੱਢ ਦਈਦੀ ਆਪਾਂ। ਉਹ ਪਤਾ ਉਹਨੂੰ ਤਾਂ ਐ ਸੀ ਵੀ ਉਹਨੇ ਕਿਹੜਾ ਸੁਣਿਆ ਸੀਗਾ। ਸੋ ਉਸ ਕਰਕੇ ਮੀਟਿੰਗਾਂ ਤਾਂ ਮਹੀਨੇ 'ਚ ਇੱਕ ਮਸੀ ਹੁੰਦੀ, ਉਹ ਕਹਿੰਦੇ 5 ਕੁ ਮੀਟਿੰਗਾਂ ਆਪਾਂ ਕਰ ਦਿੰਦੇ ਆ। ਸੋ ਇਸ ਕਰਕੇ ਕਹਿਣ ਤੋਂ ਭਾਵ ਮੇਰਾ, ਜਦੋਂ ਅਸੀਂ ਕੋਈ ਕੰਮ ਭੈਣ ਜੀ ਹੱਥੀਂ ਕੱਢਿਆ ਹੋਊਗਾ ਨਾ, ਤਾਂ ਉਹਦਾ ਤੁਹਾਨੂੰ ਹੱਸਣ ਦੀ, ਦੇਖਣ ਦੀ ਆਲੇ ਦੁਆਲੇ ਲੋੜ ਨਹੀਂ ਪੈਂਦੀ, ਉਹ ਕੌਨਫੀਡੈਂਸ ਨਾਲ ਬੰਦਾ ਗੱਲ ਕਰਦਾ। ਹੁਣ ਮੈਂ ਜਿੱਥੇ ਵੀ ਜਾਂਦਾ ਪੁੱਛਦਾ, ਪਹਿਲਾਂ ਟੀਚਰ ਵੱਲ ਨੂੰ ਦੇਖਦੇ ਨੇ ਵੀ ਕੀ ਕਹੀਏ, ਕਿੰਨੀਆਂ ਕਹੀਏ। ਸੋ ਇਸ ਕਰਕੇ ਇਹ ਤੁਹਾਡਾ ਸਕੂਲ ਹੈ, ਇਹਦੇ 'ਚ ਆਇਆ ਕਰੋ, ਸਾਰੇ ਜਣੇ ਆਇਆ ਕਰੋ। ਸਕੂਲ ਦੇ ਵਿੱਚ ਤੁਹਾਨੂੰ ਮਾਣ ਸਤਿਕਾਰ ਵੀ ਮਿਲੂਗਾ। ਸਕੂਲ 'ਚ ਤੁਹਾਡੇ ਬੱਚੇ ਕੀ ਕਰਦੇ ਨੇ, ਕੀ ਕੀ ਟੀਚਰ ਤੁਹਾਡੇ ਬੱਚਿਆਂ ਲਈ ਕਰਦੇ ਨੇ, ਇਹ ਵੀ ਤੁਹਾਨੂੰ ਸਾਰਿਆਂ ਨੂੰ ਸਕੂਲ ਦੇ ਵਿੱਚੋਂ ਪਤਾ ਲੱਗੂਗਾ। ਸਕੂਲ ਬਹੁਤ ਵਧੀਆ ਬਣਾਏ ਜਾ ਰਹੇ ਨੇ। ਖਮਾਣੋ ਦੇ ਵਿੱਚ ਸਕੂਲ ਆਫ ਐਮੀਨੈਂਸ ਵੀ ਖੁੱਲਿਆ। ਦਾਖਲਾ ਲੈਣ ਲਈ ਲੋਕ ਸਿਫਾਰਸ਼ਾਂ ਲਈ ਚੱਕੀ ਫਿਰਦੇ ਨੇ, ਪਰ ਸਿਫਾਰਸ਼ ਅਸੀਂ ਹੁਣ ਮੰਨਦੇ ਨਹੀਂ। ਅਸੀਂ ਜੋ ਹੋਊਗਾ ਮੈਰਿਟ ਦੇ ਹਿਸਾਬ ਨਾਲ ਕੰਮ ਹੋਊਗਾ। ਤੇ ਤੁਹਾਡੇ ਬੱਚੇ ਚੰਗਾ ਪੜ੍ਹਦੇ ਨੇ। ਮੈਂ ਹਮੇਸ਼ਾ ਕਹਿੰਦਾ ਕਿ ਪਹਿਲਾਂ ਜਦੋਂ ਫੀਸਾਂ ਹੁੰਦੀਆਂ ਸੀਗੀਆਂ ਸਕੂਲਾਂ ਦੇ ਵਿੱਚ, ਉਦੋਂ ਮਾਂ-ਬਾਪ ਵੀ ਬੱਚੇ ਦੀ ਸੇਵਾ ਕਰਦੇ ਸੀ, ਚੰਗੀ ਕਰਦੇ ਸੀ ਨਾ, ਪੂਰੀ ਬੱਚੇ ਦੀ ਝੰਬ ਲਾਈ ਜਾਂਦੀ ਸੀ ਵੀ ਤੂੰ ਪੜ੍ਹਨ ਨਹੀਂ ਜਾਂਦਾ, ਕਿਉਂਕਿ ਤੁਹਾਡਾ ਪੈਸਾ ਲੱਗਦਾ ਸੀਗਾ, ਲੱਗਦਾ ਸੀ ਨਾ ਜੇ 10 ਰੁਪਏ ਲੱਗਣ, 20 ਰੁਪਏ ਲੱਗਣ, 50 ਰੁਪਏ। ਹੁਣ ਪੈਸਾ ਨਹੀਂ ਲੱਗਦਾ। ਇਸ ਕਰਕੇ ਜੇ ਸਕੂਲ 'ਚ ਬੱਚਾ ਆਉਂਦਾ ਵੀ ਨਹੀਂ, ਟੀਚਰ ਘਰੋਂ ਲੈਣ ਜਾਂਦਾ, ਉਹ ਆਪੇ ਝੂਠ ਬੋਲ ਦਿੰਦੇ ਆ ਵੀ ਨਾਨਕੇ ਗਿਆ, ਭੂਆ ਕੋਲੇ ਗਿਆ, ਕਿਉਂਕਿ ਫ੍ਰੀ 'ਚ ਮਿਲਿਆ। ਜਿਹੜੀ ਚੀਜ਼ ਸਾਨੂੰ ਫ੍ਰੀ 'ਚ ਮਿਲਦੀ ਆ, ਉਹਦੀ ਅਸੀਂ ਕਦਰ ਘੱਟ ਕਰਦੇ ਆ। ਇਹ ਪੀਟੀਐਮ ਹੁੰਦੀ ਹੈ ਤੁਹਾਡੇ? ਪੀਟੀਐਮ ਹੁੰਦੀ ਹੈ ਜੀ? ਕੌਣ ਕੌਣ ਆਉਂਦਾ ਪੀਟੀਐਮ? ਠੀਕ ਆ, ਤੁਸੀਂ ਵੀ ਆਉਂਦੇ ਹੋ ਪੀਟੀਐਮ। ਪ੍ਰਾਈਵੇਟ ਸਕੂਲਾਂ ਦੀ ਪੀਟੀਐਮ ਦੇਖੀ ਤੁਸੀਂ ਕਿਤੇ ਨੇ? ਗੁਆਂਢੀ ਚ ਜਾਂਦੇ ਹੋਣਗੇ ਤਿਆਰ ਹੋ ਕੇ, ਦੇਖਿਆ ਕਿਵੇਂ ਵਿਆਹ 'ਚ ਵਿਆਹ ਜਾਣਾ ਹੁੰਦਾ, ਜਾਂਦੇ ਆ ਨਾ? ਕਾਰਨ ਕੀ ਆ? ਕਾਰਨ ਇਹ ਹੈ ਕਿ ਉੱਥੇ ਪੈਸੇ ਲੱਗੇ ਹੁੰਦੇ ਨੇ, ਉੱਥੇ ਤੁਹਾਡੇ ਪੈਸੇ ਲੱਗੇ ਨੇ। ਉੱਥੇ ਤੁਸੀਂ ਮਹੀਨੇ ਦਾ ਬੱਚੇ ਦਾ 5-7 ਹਜ਼ਾਰ, 10,000 ਪੜ੍ਹਨ ਦਾ ਦਿੰਦੇ ਹੋ, ਤਾਂ ਤੁਸੀਂ ਟੌਰ ਕੱਢ ਕੇ ਜਾਂਦੇ ਹੋ ਵੀ ਸਾਡੇ ਬੱਚੇ ਪੈਸੇ ਲੱਗੇ। ਇੱਥੇ ਪਤਾ ਵੀ ਫ੍ਰੀ ਆ, ਕੋਈ ਗੱਲ ਨਹੀਂ, ਮੈਂ ਨਹੀਂ ਜਾਣਾ, ਤੂੰ ਹੀ ਜਾਈਂ, ਮੈਂ ਤਾਂ ਆਉਂਦੀ ਜਾਂਦੀ ਹਾਜ਼ਰੀ ਲੈ ਆਉਂਦਾ। ਅਸੀਂ ਤਾਂ ਮੈਂਬਰ ਵੀ ਤੁਹਾਡੇ ਇਹੀ ਕਰਦੇ ਹੋਣਗੇ ਵੀ ਆਉਂਦੇ ਜਾਂਦੇ ਹਾਜ਼ਰੀ ਲਾ ਦਾਂਗੇ, 13 ਦੇ 13 ਕਦੇ ਪੂਰੇ ਨਹੀਂ ਹੁੰਦੇ। ਸੋ ਮੇਰੀ ਬੇਨਤੀ ਆ ਕਿ ਸਕੂਲ ਤੁਹਾਡੇ ਆਪਣੇ ਨੇ, ਤੁਹਾਡੇ ਲਈ ਸਕੂਲ ਬਣਾਏ ਗਏ ਨੇ। ਬੱਚਿਆਂ ਲਈ ਪੜ੍ਹਾਈ ਜਿੰਨੀ ਜ਼ਰੂਰੀ ਆ, ਉਨੀ ਮਾਂ-ਬਾਪ ਦੇ ਲਈ ਵੀ ਜ਼ਰੂਰੀ ਆ। ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਸਾਨੂੰ ਆਟਾ ਦਾਲ ਦੇ ਕਾਰਡ ਬਣਾਉਣ ਦੀ ਵੀ ਲੋੜ ਨਹੀਂ ਪਊਗੀ। ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਸਾਨੂੰ ਪੈਨਸ਼ਨਾਂ ਵਧਾਉਣ ਘਟਾਉਣ ਦੀ ਵੀ ਲੋੜ ਨਹੀਂ ਪਊਗੀ। ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਤੁਸੀਂ ਕੱਚੇ ਮਕਾਨਾਂ ਲਈ ਵੀ ਪੈਸੇ ਨਹੀਂ ਮੰਗੋਗੇ। ਕਾਰਨ ਕੀ ਆ? ਕਿਉਂਕਿ ਅੱਜ ਪ੍ਰੋਬਲਮ ਇੱਥੇ ਖੜੀ ਆ ਕਿ ਅਸੀਂ ਸਿਰਫ ਤੇ ਸਿਰਫ ਗਲੀਆਂ, ਨਾਲੀਆਂ, ਟੋਬਿਆਂ ਤੱਕ ਸੀਮਤ ਹੋ ਕੇ ਰਹਿ ਗਏ। ਮੈਂ ਜਿਹੜੇ ਵੀ ਪਿੰਡ ਦੇ ਵਿੱਚ ਜਾਂਦਾ, ਕਦੇ ਵੀ ਮੈਨੂੰ ਕਿਸੇ ਨੇ ਅੱਜ ਤੱਕ ਸਕੂਲ ਲਈ ਕੁਝ ਨਹੀਂ ਮੰਗਿਆ ਸੀਗਾ। ਜ਼ਿਆਦਾ ਤੋਂ ਜ਼ਿਆਦਾ ਜੇ ਮੰਗਿਆ ਵੀ ਹੋਊਗਾ ਕਿਸੇ ਨੇ ਤਾਂ ਕੀ ਮੰਗਿਆ ਹੋਊਗਾ ਕਿ ਸਾਡਾ ਸਕੂਲ ਜਿਹੜਾ ਉਹ ਸੈਕੰਡਰੀ ਬਣਾ ਦਿਓ ਜੀ। ਬਸ। ਬੱਚੇ ਕਿੰਨੇ ਨੇ? ਬੱਚੇ ਨੇ ਜੀ 15 16, ਐਦਾਂ ਹੀ ਕਰਦੇ ਨੇ ਜੀ। ਬੱਚੇ 15 16, ਸਕੂਲ ਬਣਾ ਲਓ ਜੀ ਸੈਕੰਡਰੀ ਤੱਕ, ਕਿੱਦਾਂ ਹੋ ਜਾਊਗਾ? ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਬੱਚਿਆਂ ਨੂੰ ਆਪਾਂ ਜਿੰਨਾ ਸਕੂਲ ਦੇ ਨਾਲ ਜੋੜ ਕੇ ਰੱਖਣਾ, ਬੱਚਿਆਂ ਨੂੰ ਚੰਗੇ ਪਾਸੇ ਲਾ ਕੇ ਰੱਖੀਏ, ਚੰਗੇ ਕੰਮ ਲਾਈਏ ਬੱਚਿਆਂ ਨੂੰ। ਮੈਂ ਇੱਕ ਕਈ ਜਗ੍ਹਾ ਤੇ ਗੱਲ ਸੁਣਾਈ ਆ। ਮੈਂ ਇੱਕ ਧਾਰਮਿਕ ਜਗ੍ਹਾ ਤੋਂ ਨਿਕਲਿਆ ਮੱਥਾ ਟੇਕ ਕੇ, ਉੱਥੇ ਇੱਕ ਭੈਣ ਨੇ ਸਾਡੀ ਨੇ ਆਪਣੇ ਛੋਟੇ ਬੱਚੇ ਨੂੰ ਮੇਰੇ ਕੋਲ ਭੇਜਤਾ। ਭੇਜਿਆ, ਕਹਿੰਦੀ ਵੀ ਐਮਐਲਏ ਅੰਕਲ ਨੂੰ ਕਹਿ ਕੇ ਆ ਵੀ ਘਰ ਵਾਸਤੇ। ਕਹਿੰਦਾ ਅੰਕਲ ਸਤਿ ਸ਼੍ਰੀ ਅਕਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ, ਛੋਟਾ ਜਿਹਾ ਸੀ। ਕਹਿੰਦਾ ਅੰਕਲ ਸਾਡਾ ਘਰ ਨਹੀਂ ਸੋਹਣਾ ਹੈਗਾ, ਸਾਨੂੰ ਘਰ ਬਣਾ ਕੇ ਦੇ ਦਿਓ ਬੜਾ। ਚਲੋ ਮੈਂ ਬੱਚੇ ਨੂੰ ਘੁੱਟ ਕੇ ਜੱਫੀ ਪਾਈ, ਮੈਂ ਪੁੱਤ ਕੋਈ ਗੱਲ ਨਹੀਂ, ਗੁਰੂ ਮਹਾਰਾਜ ਕਿਰਪਾ ਕਰਨਗੇ ਬਣ। ਪਰ ਮੈਂ ਉਹਨੂੰ ਭੈਣ ਨੂੰ ਰੋਕ ਲਿਆ, ਕੁੜੀ ਨੂੰ। ਮੈਂ ਕਿਹਾ ਮਾੜੀ ਗੱਲ ਆ ਤੇਰੇ ਵਾਸਤੇ, ਤੇਰੇ ਵਾਸਤੇ ਮਾੜੀ ਗੱਲ ਆ। ਕਹਿੰਦੀ ਕੀ ਹੋ ਗਿਆ ਵੀਰ ਜੀ? ਮੈਂ ਕਿਹਾ ਮਾੜੀ ਗੱਲ ਇਸ ਕਰਕੇ ਆ, ਤੂੰ ਆਪਣੇ ਬੱਚੇ ਨੂੰ ਹੁਣੇ ਮੰਗਣ ਲਾਤਾ ਵੀ ਜਾ ਕੇ ਬੱਚੇ ਘਰ। ਮੈਂ ਕਿਹਾ ਤੂੰ ਬੱਚੇ ਨੂੰ ਇਹ ਸਮਝਾ ਵੀ ਪੁੱਤ ਪੜ੍ਹ ਲਿਖ ਕੇ ਬੜਾ ਆਦਮੀ ਬਣ, ਨੌਕਰੀ ਲੱਗ, ਆਪਾਂ ਬੜਾ ਘਰ ਬਣਾਵਾਂਗੇ। ਕਹਿਣਾ ਤੇ ਇਹ ਬਣਦਾ ਹੁਣੇ ਬੱਚਾ। ਮੈਂ ਕਿਹਾ ਤੁਸੀਂ ਕਹਿਣ ਲੱਗ ਗਏ ਵੀ ਆ, ਮੈਂ ਕਿਹਾ ਬੱਚੇ ਨੂੰ ਮਾੜੀ ਅਪਰੋਚ 'ਚ ਨਾ ਪਾਓ, ਬੱਚਿਆਂ ਨੂੰ ਚੰਗੇ ਪਾਸੇ ਲਾਓ। ਆਪਾਂ ਨੂੰ ਹੁਣ ਪਤਾ ਲੱਗੇ ਕਿ ਫਲਾਣੀ ਜਗ੍ਹਾ ਤੇ ਆਹ ਚੀਜ਼ ਫ੍ਰੀ ਮਿਲਦੀ ਆ, ਤਾਂ ਮੇਰੀ ਗੱਲ ਘੱਟ ਸੁਣਨੀ ਆ, ਤੁਸੀਂ ਕਹਿਣਾ ਵੀ ਪਹਿਲਾਂ ਉਹ ਲੈ ਲਈਏ, ਐਮਐਲਏ ਤਾਂ ਆਉਂਦਾ ਹੀ ਰਹਿੰਦਾ। ਜੋ ਸੱਚ ਆ, ਇਹ ਤੁਹਾਡਾ ਫਿਊਚਰ ਹੈ, ਇਹ ਤੁਹਾਡਾ ਭਵਿੱਖ ਹੈ। ਸਕੂਲ ਦੇ ਨਾਲ ਜੁੜੋ। ਜਿੰਨਾ ਤੁਸੀਂ ਸਕੂਲ ਨਾਲ ਜੁੜੋਗੇ, ਤੁਹਾਡੇ ਬੱਚਿਆਂ ਦੀ ਤੁਹਾਨੂੰ ਗੱਲਬਾਤ ਪਤਾ ਲੱਗਦੀ ਰਹੂਗੀ, ਬੱਚਿਆਂ ਦਾ ਤੁਹਾਨੂੰ ਪਤਾ ਲੱਗਦਾ ਰਹੂਗਾ, ਤਾਂ ਬੱਚੇ ਤੁਹਾਡੇ ਨਾਲ ਜਿਹੜੇ ਆ ਉਹ ਸਹੀ ਰਹਿਣਗੇ ਤੇ ਟੀਚਰ ਵੀ ਤੁਹਾਡੇ ਨਾਲ ਜਿਹੜੇ ਆ ਉਹ ਮਿਲਵਰਤਨ ਦੇ ਨਾਲ ਰਹਿਣਗੇ। ਟੀਚਰ ਪੜ੍ਹਾਉਣਾ ਚਾਹੁੰਦੇ ਨੇ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਹੁਣ ਮੌਕਾ ਆ ਗਿਆ ਬੱਚਿਆਂ ਦੀ ਪੜ੍ਹਾਈ ਤੇ ਕੰਮ ਕਰਨ ਦਾ, ਬੱਚਿਆਂ ਦੇ ਲਈ ਕੰਮ ਕਰਨ ਦਾ। ਪਹਿਲਾਂ ਵਾਲਾ ਸਮਾਂ ਨਿਕਲ ਗਿਆ। ਟੀਚਰ ਨੂੰ ਜੋ ਚਾਹੀਦਾ ਉਹ ਅਸੀਂ ਦਿੰਦੇ ਹਾਂ, ਸਾਨੂੰ ਜੋ ਟੀਚਰ ਤੋਂ ਚਾਹੀਦਾ ਟੀਚਰ ਉਹ ਦੇਣ ਲਈ ਤਿਆਰ ਨੇ। ਸਾਨੂੰ ਟੀਚਰ ਤੋਂ ਸਿੱਖਿਆ ਦੀ ਲੋੜ ਹੈ, ਚੰਗੀ ਪੜ੍ਹਾਈ ਦੀ। ਸਾਡੇ ਟੀਚਰ ਬਹੁਤ ਵਧੀਆ ਨੇ, ਮੈਂ ਇਸ ਗੱਲ ਦੀ ਤੁਹਾਨੂੰ ਜ਼ਿੰਮੇਵਾਰੀ ਨਾਲ ਗਰੰਟੀ ਲੈਂਦਾ। ਸੋ ਕਿਉਂਕਿ ਟੀਚਰ ਜਿਹੜੇ ਸਾਡੇ ਨੇ ਉਹ ਬਹੁਤ ਮਿਹਨਤ ਦੇ ਨਾਲ ਪੜ੍ਹਾਉਂਦੇ ਨੇ, ਬੱਚਿਆਂ ਨੂੰ ਘਰੋਂ ਵੀ ਲੈ ਕੇ ਆਉਂਦੇ ਨੇ ਜਾ ਕੇ, ਜੇ ਬੱਚੇ ਘਰ ਆਏ ਨਾ ਹੋਣ। ਠੀਕ ਹੈ। ਕਿੰਨੀ ਸਟਰੈਂਥ ਹੈਗੀ ਬੱਚੇ? 170। ਤੁਹਾਡੇ ਸਕੂਲ ਦੀ ਸਟਰੈਂਥ ਬਹੁਤ ਅੱਛੀ ਆ, ਠੀਕ ਆ, ਵਧੀਆ ਚੱਲਦਾ ਤੁਹਾਡਾ ਸਕੂਲ, ਐਪਰੀਸ਼ੀਏਟ ਕਰਦੇ ਹਾਂ ਤੁਹਾਡੇ ਸਕੂਲ ਨੂੰ ਤੇ ਚੰਗੇ ਤੁਸੀਂ ਮਿਹਨਤ ਕੀਤੀ ਹੈ, ਠੀਕ ਆ। ਆਪਣੇ ਸਕੂਲ ਲਈ ਤਾਂ ਤਾੜੀਆਂ ਮਾਰ ਲਿਆ ਕਰੋ, ਤੁਹਾਡੇ ਸਕੂਲ ਹੈ, ਤੁਹਾਡੇ ਸਕੂਲ ਨੇ ਮਿਹਨਤ ਕੀਤੀ ਆ, ਚੰਗੀ ਗੱਲ ਹੈ, ਠੀਕ ਆ। ਹਾਂ ਵੀ ਬੱਚਿਓ, ਆਵਾਜ਼ ਆਉਂਦੀ ਹੈ ਮੇਰੀ? ਆਉਂਦੀ ਆ? ਸੱਚ ਕੌਣ ਕੌਣ ਬੋਲਦਾ? ਸੱਚ ਕੌਣ ਕੌਣ ਬੋਲਦਾ? ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਝੂਠ ਕੌਣ ਕੌਣ ਬੋਲਦਾ ਹੈ? ਝੂਠ ਕੌਣ ਕੌਣ ਬੋਲਦਾ?
ਉਹ ਵੈਰੀ ਗੁੱਡ, ਕੀ ਬਾਤ ਹੈ, ਕੀ ਬਾਤ ਹੈ ਵੀ ਹੈ, ਉਹਨੇ ਬਹੁਤ ਡਟ ਕੇ ਹੱਥ ਖੜਾ ਕੀਤਾ, ਵੈਰੀ ਗੁੱਡ। ਸਹੀ ਗੱਲ ਹੈ, ਸੱਚ ਇਹ ਵੀ ਸੱਚ ਹੈ ਵੀ ਝੂਠ ਬੋਲਦੇ ਨੇ ਬੱਚੇ, ਠੀਕ ਹੈ। ਮੋਬਾਈਲ ਫੋਨ ਕੌਣ ਕੌਣ ਦੇਖਦਾ? ਵੈਰੀ ਗੁੱਡ, ਸ਼ਾਬਾਸ਼, ਉਹ ਵੈਰੀ ਗੁੱਡ। ਹੋਰ ਹੋਰ, ਵੈਰੀ ਗੁੱਡ, ਵੈਰੀ ਗੁੱਡ, ਉਹ ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਚਲੋ ਦੇਖਣਾ ਚਾਹੀਦਾ, ਚੰਗੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ। ਰੀਲਾਂ ਕੌਣ ਕੌਣ ਦੇਖਦਾ? ਚਲੋ ਤਾਂ ਘਰੇ ਮੰਮੀ ਵੀ ਦੇਖਦੀਆਂ ਨੇ, ਹਨਾ? ਦੇਖਦੇ ਨਾ? ਹਾਂ, ਕਹਿੰਦਾ ਦੇਖਦੇ ਨੇ, ਸਾਰੇ ਹੀ ਦੇਖਦੇ ਨੇ ਉਹ ਤਾਂ, ਹਨਾ? ਉਹ ਕਿਉਂਕਿ ਨਹੀਂ ਸੱਚ ਬੋਲਦੇ ਨਹੀਂ, ਉਹ ਝਿੜਕੋ ਨਾ ਉਹਨਾਂ ਨੂੰ, ਉਹ ਸੱਚੇ ਬੋਲਦੇ ਨੇ। ਕਿਉਂਕਿ ਅੱਜ ਕੱਲ੍ਹ ਦਾ ਮਾਹੌਲ ਏਦਾਂ ਦਾ ਹੋ ਗਿਆ, ਆਟਾ ਖਤਮ ਹੋ ਜੇ ਸਰ ਜਾਂਦਾ, ਜੇ ਡਾਟਾ ਖਤਮ ਹੋ ਜੇ ਸਰਦਾ ਨਹੀਂਗਾ। ਉਹ ਬੰਦੇ ਦੇ ਗਲੇ ਗੂਠਾ ਦੇ ਕੇ ਰੱਖਣਾ ਵੀ ਜਦ ਤੱਕ ਮੋਬਾਈਲ ਦਾ ਡਾਟਾ ਨਾ ਪੈ ਜੇ, ਵੀ ਘਰ ਅੱਜ ਪਰਲੋ ਆਈ ਪਈ ਆ, ਕੋਈ ਚੰਗਾ ਜਿਹਾ ਨਹੀਂ ਲੱਗਦਾ, ਹੈ ਨਾ, ਵੀ ਡਾਟਾ ਖਤਮ ਹੋ ਗਿਆ ਮੋਬਾਈਲ ਦਾ, ਵੀ ਹੁਣ ਪਤਾ ਨਹੀਂ ਕੀ ਹੋ ਜਾਊਗਾ। ਸੋ ਇਸ ਕਰਕੇ ਮੋਬਾਈਲ ਦੇਖਣਾ ਕੋਈ ਮਾੜੀ ਗੱਲ ਨਹੀਂ, ਚੰਗੀਆਂ ਚੀਜ਼ਾਂ ਵੀ ਨੇ। ਦੇਖੋ ਹਰ ਚੀਜ਼ ਦੇ ਨਫੇ ਨੁਕਸਾਨ ਨੇ, ਨਫੇ ਨੁਕਸਾਨ ਨੇ। ਤੁਸੀਂ ਮੋਬਾਈਲ 'ਚੋਂ ਬਹੁਤ ਚੰਗੀਆਂ ਚੀਜ਼ਾਂ ਵੀ ਦੇਖਦੇ ਹੋ। ਕਈ ਲੋਕ ਕੋਲੇ ਟਾਈਮ ਨਹੀਂ ਹੁੰਦਾ ਗੁਰਦੁਆਰਾ ਸਾਹਿਬ ਜਾਣ ਦਾ ਜਾਂ ਬੈਠਣ ਦਾ, ਉਹ ਪਾਠ ਕਰਦੇ ਨੇ ਵਿੱਚੋਂ। ਦੇਖਿਆ ਹੋਊਗਾ ਤੁਸੀਂ, ਕੋਈ ਸ਼ਾਮ ਨੂੰ ਰਹਿਰਾਸ ਸਾਹਿਬ ਸੁਣਦਾ, ਕੋਈ ਸਵੇਰੇ ਜਪਜੀ ਪਾਠ ਕਰਨ ਵਾਲੇ ਵੀ ਨੇ। ਕਈ ਬੰਦੇ ਕੰਮ ਦੀ ਗੱਲ ਕੱਢਦੇ ਨੇ ਵਿੱਚੋਂ, ਕਈ ਸਾਰਾ ਦਿਨ ਚੁਟਕਲੇ ਹਾਸੇ ਮਜ਼ਾਕ ਦੇ ਰੀਲਾਂ 'ਚ ਟਾਈਮ ਕੱਢ ਦਿੰਦੇ ਨੇ। ਇਹ ਆਪਣਾ ਆਪਣਾ ਬਣਿਆ ਹੋਇਆ। ਇਹ ਬਿਰਤੀ ਆ ਤੁਹਾਡੀ, ਜਿੱਧਰ ਨੂੰ ਬਿਰਤੀ ਆ ਉਧਰ ਉਹੀ ਕੰਮ ਹੋਣਾ, ਚੰਗਾ ਵੀ ਆ ਤੇ ਤੁਹਾਡੇ ਕੋਲੇ ਮਾੜਾ ਵੀ ਆ। ਕੁਰਕੁਰੇ ਕੌਣ ਕੌਣ ਖਾਂਦਾ? ਸ਼ਾਬਾਸ਼, ਉਹ ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਲਿਫਾਫੇ ਕਿੱਥੇ ਸੁੱਟਦੇ ਹੋ? ਸਾਰੇ ਝੂਠ ਬੋਲਦੇ ਹੋ। ਕਿੱਥੇ ਸੁੱਟਦੇ ਹੋ? ਸੱਚ ਦੱਸੋ। ਨਾਲੀ 'ਚ ਕਿੱਥੋਂ ਪਏ ਨੇ? ਮੈਂ ਦੇਖ ਕੇ ਆਇਆ ਬਾਹਰ। ਨਾਲੀਆਂ 'ਚ ਕੌਣ ਸੁੱਟਦਾ? ਹਾਂ, ਉਹ ਪੂਰਾ ਕਾਇਮ ਆ ਜੀ, ਠੀਕ ਹੈ। ਦੇਖੋ ਪੁੱਤ, ਤੁਸੀਂ ਨਾਲੀ 'ਚ ਲਿਫਾਫਾ ਸੁੱਟ ਦਿੰਦੇ ਹੋ, ਹੈਨਾ? ਸੁੱਟਦੇ ਹੋ ਨਾ? ਤੁਹਾਡੀ ਮੰਮੀ ਹੋਣੀ ਮੇਰੇ ਤੋਂ ਚੁਕਾਉਂਦੀਆਂ ਨੇ ਵੀ ਆ ਕੇ ਐਮਐਲਏ ਨਾਲੀ 'ਚ ਲਿਫਾਫਾ ਕੱਢੇ, ਨਾਲੀਆਂ ਭਰੀਆਂ ਪਈਆਂ। ਐਂ ਕਹਿੰਦੇ ਮੈਨੂੰ, ਆਹ ਦੇਖ ਲੈ ਸਾਡੀਆਂ ਨਾਲੀਆਂ ਭਰੀਆਂ ਪਈਆਂ, ਸੁੱਟ ਚੱਲਦੇ ਆ। ਭਾਈ ਮੈਂ ਨਹੀਂ ਪਾਉਂਦਾ, ਇਹ ਖਮਾਣੋਂ ਦੇ ਲੋਕ ਹੀ ਪਾਉਂਦੇ ਨੇ, ਤੁਸੀਂ ਹੀ ਪਾਉਂਦੇ ਹੋ, ਮੈਂ ਨਹੀਂ ਦੂਰੋਂ ਆ ਕੇ ਪਾਉਂਦਾ। ਸੋ ਬਹੁਤ ਸਾਰੇ ਘਰ ਤੁਹਾਡੇ ਇਦਾਂ ਦੇ ਹੋਣਗੇ ਇੱਥੇ ਡਸਟਬਿਨ ਵੀ ਨਹੀਂ ਹੋਊਗਾ। ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਕਿੱਥੇ ਜਾਂਦਾ? ਲੇਜ਼ ਦੇ ਲਿਫਾਫੇ, ਕੁਰਕਰਿਆਂ ਦੇ ਲਿਫਾਫੇ, ਸ਼ੈਂਪੂ ਦੇ ਪਾਊਚ, ਬੱਚਿਆਂ ਦੇ ਡਾਈਪਰ, ਪਲਾਸਟਿਕ ਦੀਆਂ ਬੋਤਲਾਂ, ਸਾਰੀਆਂ ਕਿੱਥੇ ਜਾਂਦੀਆਂ ਨੇ? ਨਾਲੀ 'ਚ। ਕੱਢੂਗਾ ਕੌਣ? ਐਮਐਲਏ।
ਐਂ ਆ। ਅਸੀਂ ਤਾਂ ਕਿਤੇ ਭੋਗ ਤੇ ਵੀ ਜਾਂਦੇ ਹਾਂ ਨਾ ਜੀ, ਕਿਤੇ ਰੋਟੀ ਪਾਣੀ ਪਾ ਲਈਏ ਥਾਲੀ 'ਚ, ਕਹਿਣ ਸਾਡੇ ਬੀਬੀਆਂ ਵੀ ਬੋਲਣ ਲੱਗੂਗੀ, ਪੁੱਤ ਸਾਡੇ ਤਾਂ ਸੁੰਡ ਚੱਲਦਾ, ਨਾਲੀ ਭਰੀ ਪਈ, ਮੈਂ ਕਿਹਾ ਰੋਟੀ ਖਾ ਲੈਣ ਦੇ ਖਾਣਾ। ਸੋ ਸਾਡਾ ਕੰਮ ਨਹੀਂ ਹੈ। ਸਾਡਾ ਕੰਮ ਕੀ ਹੈ? ਪੈਸੇ ਦੇਣਾ। ਸਾਡਾ ਕੰਮ ਕੀ ਆ? ਉਹਨੂੰ ਮੈਨੇਜ ਕਰਨਾ। ਇਹ ਲੋਕਲ ਕੰਮ ਹੈਗਾ। ਹੁਣ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਚਾਹੁੰਦਾ ਕਿ ਖਮਾਣੋਂ ਦੇ ਸਾਥੀ ਬੈਠੇ ਨੇ, ਲੋਕ ਨੇ ਸਾਡੇ ਬੈਠੇ, ਤੇ ਅਸੀਂ ਖਮਾਣੋਂ ਦੇ ਵਿੱਚ ਬਹੁਤ ਜਲਦ ਜਿਹੜਾ ਹੈ ਉਹ ਸੀਵਰੇਜ ਦਾ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ। ਸਾਡਾ ਮਨਜ਼ੂਰ ਹੋ ਗਿਆ ਸਾਰਾ ਇੱਥੇ, ਠੀਕ ਹੈ। ਸਾਡੇ ਕੋਲੇ ਐਸਟੀਪੀ ਦੀ ਜਗ੍ਹਾ ਜਿਹੜੀ ਉਹ ਮਨਜ਼ੂਰ ਹੋ ਗਈ, ਤੇ ਹੁਣ ਆਪਣਾ ਸੀਵਰੇਜ ਲਈ ਪੈਸੇ ਨੇ ਜਿਹੜੇ ਉਹ ਵੀ ਚਲੋ ਬੇਨਤੀ ਕਰਾਂਗੇ ਸਰਕਾਰ ਨੂੰ, ਸੀਐਮ ਸਾਹਿਬ ਨੂੰ, ਉਹ ਵੀ ਆਪਾਂ ਨੂੰ ਮਿਲ ਜਾਣਗੇ। ਐਸਟੀਪੀ ਦੀ ਜਗ੍ਹਾ ਜਿਹੜੀ ਆ ਉਹ ਮਨਜ਼ੂਰ ਹੋ ਗਈ ਆ। ਪਰ ਫਿਰ ਮੈਂ ਬੇਨਤੀ ਕਰਦਾ ਵੀ ਉਹ ਵੀ ਉਦੋਂ ਤੱਕ ਚੱਲਣਾ ਜਦੋਂ ਤੱਕ ਤੁਸੀਂ ਘਰਾਂ 'ਚ ਡਸਟਬਿਨ ਰੱਖੋਗੇ, ਸਹੀ ਚੱਲੋਗੇ। ਜੇ ਫੇਰ ਉਹਦੇ 'ਚ ਵੀ ਉਹੀ ਚੱਲਦਾ ਰਿਹਾ, ਪਾਈਪਾਂ ਉਹੀ ਬੰਦ ਹੋਣੀਆਂ। ਹੁਣ ਤਾਂ ਨਾਲੀਆਂ ਸਾਫ਼ ਕਰ ਲੈਂਦੇ ਆ, ਫਿਰ ਉਹ ਪਾਈਪ ਸਾਫ਼ ਕਰਨੀ ਪਊ। ਸੋ ਤੁਹਾਨੂੰ ਬੇਨਤੀ ਆ ਕਿ ਆਪਾਂ ਆਪ ਵੀ ਥੋੜ੍ਹਾ ਜਿਹਾ ਧਿਆਨ ਰੱਖੀਏ। ਤੇ ਇੱਕ ਹੋਰ ਮੇਰੀ ਬੇਨਤੀ ਆ ਕਿ ਜਿੱਥੇ ਵੀ ਜਿਨ੍ਹਾਂ ਦੇ ਘਰ 'ਚ ਪਾਣੀ ਵਾਲੀਆਂ ਲੱਗੀਆਂ ਨੇ ਟੂਟੀਆਂ, ਕਨੈਕਸ਼ਨ ਹੈਗੇ ਨੇ, ਟੂਟੀ ਜ਼ਰੂਰ ਲਵਾ ਲਿਆ ਕਰੋ। 15-20 ਰੁਪਏ ਦਾ ਕੰਮ ਆ, ਲਵਾ ਲਓ। ਜੇ 3 ਘੰਟੇ ਪਾਣੀ ਚੱਲਦਾ, 3 ਘੰਟੇ ਬੰਦ ਨਹੀਂ ਕਰਦਾ ਕੋਈ। ਜੇ ਕਿਸੇ ਨੂੰ ਕਹਿ ਦਈਏ ਨਾ ਮਾਂ ਦੀ ਧੀ ਨੂੰ ਉੱਠ ਕੇ ਬੰਦ ਨਹੀਂ ਕਰਦੀ ਵੀ ਚੱਲ ਆਪੇ ਬੰਦ ਹੋ ਜਾਊਗਾ। ਤੁਹਾਨੂੰ ਪਤਾ ਨਹੀਂ ਲੱਗ ਰਿਹਾ, 1000 ਫੁੱਟ ਦੇ ਥੱਲੋਂ ਪਾਣੀ ਆ ਰਿਹਾ, ਧਰਤੀ ਦੀ ਕੁੱਖ ਚੋਂ ਪਾਣੀ ਆਉਂਦਾ, ਇੰਨਾ ਵਧੀਆ ਪਾਣੀ ਹੈ ਜਿਹੜਾ ਬੋਤਲਾਂ 'ਚ ਵੀ ਨਹੀਂ ਹੈਗਾ। ਤੁਸੀਂ ਨਾਲੀ ਡੋਲਦੇ ਹੋ ਸਵੇਰੇ ਸ਼ਾਮ, 2-3 ਘੰਟੇ ਸਵੇਰੇ, 2-3 ਘੰਟੇ ਸ਼ਾਮ ਨੂੰ। ਖੈਰ ਕਹਿਣਾ ਕਿਹਨੂੰ ਆ? ਐਮਐਲਏ ਨੂੰ। ਸਾਡਾ ਕਿੰਨਾ ਕੁ, ਮੈਂ ਨਾ ਇਹ ਪਤਾ ਕਿੱਥੋਂ ਲੱਗਿਆ ਸਾਨੂੰ। ਹੁਣ ਅਸੀਂ ਨਾ ਜੀ ਹੁਣ ਟੋਬਿਆਂ ਦੀ ਸਫਾਈ ਸ਼ੁਰੂ ਕੀਤੀ ਪਿੰਡਾਂ 'ਚ, ਸੁਣਿਓ ਧਿਆਨ ਨਾਲ, ਟੋਬਿਆਂ ਦੀ ਸਫਾਈ ਸ਼ੁਰੂ ਕੀਤੀ। ਅਸੀਂ ਜਦੋਂ ਟੋਬਾ ਖਾਲੀ ਕਰਦੇ ਹਾਂ, ਦੂਜੇ ਦਿਨ ਸਵੇਰੇ ਟੋਬਾ ਅੱਧਾ ਫੇਰ ਭਰਿਆ ਹੁੰਦਾ। ਮਤਲਬ ਇੰਨਾ ਪਾਣੀ ਛੱਡਦੇ ਆ ਕਿ ਦੂਜੇ ਦਿਨ ਸਵੇਰੇ ਫੇਰ ਉਹ ਨਹੀਂ ਭਰਿਆ ਹੁੰਦਾ। ਉਹਦੇ ਕਸੂਰ ਸਾਡਾ ਕਿੱਥੇ ਹੈ? ਐਦੀ ਇੱਥੇ ਹੈਗਾ। ਸੋ ਮੇਰੀ ਬੇਨਤੀ ਆ ਕਿ ਭਾਈ ਉਹ ਵੀ ਆਪਾਂ ਜੇ ਕਹੋ ਤਾਂ ਠੀਕ ਹੈ, ਨਹੀਂ ਪ੍ਰਧਾਨ ਜੀ ਉਹ ਵੀ 20-50 ਪੰਜਾਹ ਦੀ ਆਉਣੀ ਆ, ਉਹ ਵੀ ਟੂਟੀ ਆਪਾਂ ਲਵਾ ਦਈਏ। ਹੁਣ ਤਾਂ ਇਹੀ ਕਰ ਸਕਦੇ ਹਾਂ, ਠੀਕ ਹੈ। ਸਾਡਾ ਜਲੂਸ ਉਸ ਕੰਮ ਲਈ ਕੱਢਿਆ ਜਾਂਦਾ, ਅਸੀਂ ਘਰੇ ਹੀ ਨਹੀਂ, ਅਸੀਂ ਤਾਂ ਗੰਦ ਪਾਉਂਦੇ ਨਹੀਂ। ਅਸੀਂ ਤਾਂ ਕਹਿੰਦੇ ਆ ਭਾਈ ਆਪਣਾ ਸਫਾਈ ਰੱਖੋ, ਕਰਦੇ ਆਪਾਂ ਆਏ ਦਾ ਕਸੂਰ ਜਾਂ ਪ੍ਰਧਾਨ ਨੂੰ ਘੇਰ ਲਓ, ਜਾਂ ਐਮਐਲਏ ਨੂੰ ਘੇਰ ਲਓ, ਜਾਂ ਐਮਸੀ ਨੂੰ ਘੇਰ ਲਓ, ਆਵੇ ਹੁਣ ਮੂੰਹ ਦਿਖਾਵੇ ਆ ਕੇ ਸਾਡੀਆਂ ਨਾਲੀਆਂ ਭਰੀਆਂ ਪਈਆਂ। ਭਾਈ ਮੈਂ ਨਹੀਂ ਭਰਦਾ ਇਹ ਤੁਹਾਡੀਆਂ ਨਾਲੀਆਂ, ਤੁਸੀਂ ਭਰਦੇ ਹੋ, ਠੀਕ ਹੈ। ਸੋ ਇਸ ਤੋਂ ਆਪਾਂ ਉੱਪਰ ਉੱਠੀਏ, ਨਾਲੀਆਂ ਟੋਬਿਆਂ ਤੋਂ ਉੱਪਰ ਉੱਠ ਕੇ ਕੰਮ ਕਰੀਏ, ਆਪਣੇ ਬੱਚਿਆਂ ਦਾ ਭਵਿੱਖ ਸੋਚੀਏ। ਮੈਂ ਤਾਂ ਇਹ ਗੱਲਾਂ ਕਰਦਾ ਕਿਉਂਕਿ ਇਹ ਬਹੁਤ ਜ਼ਰੂਰੀ ਨੇ। ਸਫਾਈ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਬਿਮਾਰੀਆਂ ਜਿਹੜੀਆਂ ਨੇ ਉਹ ਇੱਥੋਂ ਹੀ ਲੱਗਦੀਆਂ ਨੇ, ਗੰਦਗੀ ਤੋਂ ਲੱਗਦੀਆਂ ਨੇ। ਗੰਦਾ ਪਾਣੀ ਅਸੀਂ ਪੀਣ ਲਈ ਮਜਬੂਰ ਹੋ ਜਾਂਦੇ ਹਾਂ। ਅਸੀਂ ਤੁਹਾਨੂੰ ਸਾਫ਼ ਤੋਂ ਸਾਫ਼ ਪਾਣੀ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਆਪਾਂ ਫੇਰ ਉੱਥੇ ਹੀ ਜਾ ਕੇ ਕਿਤੇ ਨਾ ਕਿਤੇ ਖੜ ਜਾਂਦੇ ਹਾਂ। ਮਾੜਾ ਜਿਹੜਾ ਸਿਸਟਮ ਆ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ, ਆਪਣਾ ਰੱਖੋ। ਆਪਣੀ ਲੰਘ ਲੁੰਘ ਗਈ, ਜਿੰਨੀ ਕੁ ਅੱਗੇ ਲੰਘ ਲੁੰਘ ਜਾਣੀ ਆ।
ਆਪਾਂ ਹੀ ਕਹਿੰਦੇ ਆ, 45-46 ਸਾਲ ਦੀ ਉਮਰ ਹੋ ਗਈ, ਅੱਗੇ ਤੁਸੀਂ ਵੀ ਇੰਨੇ ਇੰਨੇ ਨੇੜੇ ਤੇੜੇ ਹੋਵੋਗੇ। ਹੁਣ ਆਪਾਂ ਕਿਹਦਾ ਸੋਚਣਾ? ਬੱਚਿਆਂ ਦਾ। ਆਪਣੇ ਬਾਰੇ ਤਾਂ ਜਦੋਂ ਬੰਦਾ ਵਿਆਹਿਆ ਜਾਂਦਾ, ਬੱਚੇ ਹੋਏ, ਫਿਰ ਤਾਂ ਆਪਣੇ ਬਾਰੇ ਸੋਚਦਾ ਸੋਚਦੇ ਨਹੀਂ। ਹੁਣ ਆਪਾਂ ਆਪਣੇ ਬਾਰੇ ਨਹੀਂ ਸੋਚਦੇ, ਆਪਾਂ ਬੱਚਿਆਂ ਬਾਰੇ ਸੋਚਦੇ ਹਾਂ। ਬੱਚਾ ਕਿਸੇ ਦਾ ਵੀ ਆ, ਇਹ ਗੱਲ ਯਾਦ ਰੱਖਿਓ, ਉਹ ਬੱਚਾ ਉਹ ਗੁਆਂਢੀ ਦਾ, ਉਹ ਕਿਹੜੇ ਧਰਮ ਦਾ, ਕਿਹੜੀ ਜਾਤ ਦਾ, ਅਮੀਰ ਹੈ, ਗਰੀਬ ਹੈ, ਬੱਚੇ ਨੂੰ ਕੋਈ ਮਤਲਬ ਨਹੀਂ। ਬੱਚੇ ਨੂੰ ਪਿਆਰ ਮਿਲਣਾ ਚਾਹੀਦਾ, ਉਹ ਕੁਝ ਵੀ ਕਰ ਸਕਦਾ। ਹੁਣ ਰਿਜ਼ਲਟ ਆ ਹੀ ਰਹੇ ਨੇ ਬੱਚਿਆਂ ਦਾ, ਤੁਸੀਂ ਦੇਖਿਆ ਹੋਊਗਾ। ਮੈਂ ਸਕੂਲਾਂ 'ਚ ਜਾਂਦਾ, ਬੱਚਿਆਂ ਦੇ ਸਰਕਾਰੀ ਸਕੂਲਾਂ 'ਚ ਇੱਕ ਬੱਚੇ ਦੇ 600 ਦੇ ਵਿੱਚੋਂ 587 ਨੰਬਰ, ਕਿਸੇ ਦੇ 400 ਚੋਂ, ਸੌਰੀ 500 ਚੋਂ ਮਤਲਬ 400 ਕੁਛ ਨੰਬਰ, ਮਤਲਬ ਐਦਾਂ ਬੱਚਿਆਂ ਦੇ ਆਉਂਦੇ ਨੇ। ਇਹ ਨਾ ਸੋਚੋ ਬੱਚਿਆਂ ਦਾ ਦਿਮਾਗ ਸਾਰਿਆਂ ਦਾ ਇੱਕੋ ਜਿਹਾ ਹੁੰਦਾ। ਇਹ ਨਹੀਂ ਹੁੰਦਾ ਕਿ ਜੇ ਬਹੁਤ ਵਧੀਆ ਸਕੂਲ 'ਚ ਪੜੂਗਾ ਤਾਂ ਬਹੁਤ ਵਧੀਆ ਦਿਮਾਗ ਹੋਊਗਾ, ਭੁਲੇਖਾ। ਦਿਮਾਗ ਸਾਰਿਆਂ ਦਾ ਇੱਕੋ ਜਿਹਾ ਹੁੰਦਾ। ਆਪਣੇ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਤੋਰੋ, ਪਰਮਾਤਮਾ ਦੇ ਨਾਲ ਜੋੜੋ, ਬੱਚਿਆਂ ਨੂੰ ਚੰਗੇ ਪਾਸੇ ਚੰਗੀਆਂ ਸਿੱਖਿਆਵਾਂ ਦਈਏ, ਚੰਗੇ ਪਰਿਵਾਰਾਂ ਦੀ ਗੱਲ ਕਰੀਏ, ਤਾਂ ਕਰਕੇ ਤੁਹਾਡੇ ਬੱਚੇ ਜਿਹੜੇ ਆ ਉਹ ਅੱਗੇ ਜਾ ਕੇ ਚੰਗੇ ਇਨਸਾਨ ਬਣਨਗੇ। ਸੋ ਤੁਹਾਡਾ ਸਭ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਮਾਂ ਕੱਢ ਕੇ ਆਏ ਹੋ। ਮੇਰੀ ਇਹ ਬੇਨਤੀ ਸੀ ਸਾਰਿਆਂ ਨੂੰ, ਇਸ ਕਰਕੇ ਮੈਂ ਬੇਨਤੀ ਕੀਤੀ ਆ। ਤੇ ਇਹਦੇ ਨਾਲ ਨਾਲ ਇੱਕ ਮੈਂ ਬੇਨਤੀ ਹੋਰ ਕਰੂੰਗਾ ਕਿ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ। ਜਿਹੜਾ ਧੀ ਪੁੱਤ ਨਸ਼ੇ 'ਚ ਲੱਗ ਗਿਆ, ਨਸ਼ਾ ਛੱਡਣਾ ਚਾਹੁੰਦਾ, ਉਹਦੇ ਲਈ ਅਸੀਂ ਤਿਆਰ ਹਾਂ। ਸਰਕਾਰ ਜਿਹੜੀ ਆ ਉਹਦੀ ਮਦਦ ਕਰੂਗੀ, ਉਹਦਾ ਇਲਾਜ ਵੀ ਕਰਾਊਗੀ, ਉਹਨੂੰ ਪੁਲਿਸ ਦੇ ਚੱਕਰਾਂ ਤੋਂ ਵੀ ਬਚਾਊਗੀ। ਜਿਹੜਾ ਨਸ਼ੇ ਵੇਚਦਾ ਉਹਦੇ ਲਈ ਪੂਰਾ ਸਖਤ ਤੋਂ ਸਖਤ ਜਿਹੜਾ ਰੁਖ ਅਪਣਾਇਆ ਜਾ ਰਿਹਾ, ਕੋਈ ਉਹਦੇ 'ਚ ਮਾਫੀ ਨਹੀਂ। ਮੈਂ ਹੁਣ ਫੇਰ ਕਹਿ ਦਿੰਦਾ, ਉਹਦੇ 'ਚ ਕੋਈ ਮਾਫੀ ਨਹੀਂ, ਕੋਈ ਸਿਫਾਰਸ਼ ਨਹੀਂ। ਸੋ ਜੋ ਬਣਦੀ ਕਾਨੂੰਨੀ ਕਾਰਵਾਈ ਆ ਉੱਤੇ ਬਿਲਕੁਲ ਠੋਕ ਕੇ ਹੋਊਗੀ, ਕਿਉਂਕਿ ਆ ਛੋਟੇ ਛੋਟੇ ਬੱਚੇ ਸਾਡੇ ਫੁੱਲਾਂ ਵਰਗੇ, ਕਦੋਂ ਉਹਨਾਂ ਨੇ ਮਾੜੇ ਲੋਕਾਂ ਨੇ ਖਰਾਬ ਕਰ ਦੇਣਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਇਸ ਕਰਕੇ ਚਾਹੇ ਉਹ ਕਿਸੇ ਦਾ ਭਾਈ ਆ, ਚਾਹੇ ਕਿਸੇ ਦਾ ਪੁੱਤ ਆ, ਚਾਹੇ ਕਿਸੇ ਦਾ ਘਰ ਵਾਲਾ, ਜਿਹੜਾ ਨਸ਼ੇ ਦੇ ਵੇਚਣ ਦੇ ਕਾਰੋਬਾਰ ਕਰਦਾ, ਉਹ ਸਾਡਾ ਨਹੀਂ ਸਾਰੇ ਸਮਾਜ ਦਾ ਦੁਸ਼ਮਣ ਆ। ਉਹਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਫਿਰ ਮੈਂ ਇੱਕ ਹੋਰ ਬੇਨਤੀ ਕਰਦਾ ਕਿ ਇਸ ਸਕੂਲ ਦੇ ਲਈ ਜੋ ਵੀ ਤੁਸੀਂ ਹੁਕਮ ਲਾਓਗੇ ਮੈਨੂੰ, ਚੇਅਰਮੈਨ ਸਾਹਿਬ, ਜੋ ਵੀ ਹੁਕਮ ਲੱਗ ਜੂਗਾ ਕਮੇਟੀ ਵੱਲੋਂ, ਟੀਚਰ ਸਾਹਿਬਾਨਾਂ ਵੱਲੋਂ, ਮਾਤਾ ਭੈਣ ਜਿਹੜੀਆਂ ਬੈਠੀਆਂ ਨੇ ਭੈਣਾਂ ਉਹਨਾਂ ਵੱਲੋਂ, ਸਾਡੇ ਭਰਾਵਾਂ ਵੱਲੋਂ, ਜੋ ਵੀ ਤੁਸੀਂ ਸਕੂਲ 'ਚ ਹੋਰ ਵੀ ਕੁਝ ਕਰਾਉਣਾ ਚਾਹੁੰਦੇ ਹੋ, ਆਪਾਂ ਉਹ ਸਾਰਾ ਤੁਹਾਨੂੰ ਕਰਕੇ ਦੇਵਾਂਗੇ। ਬਸ ਸਿਰਫ ਇਹ ਆ ਮੇਰੇ ਕੋਲ ਗੱਲ ਪਹੁੰਚਣੀ ਚਾਹੀਦੀ ਹੈ। ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਕਿ ਤੁਹਾਡੇ ਇੱਥੋਂ ਹੀ ਨਗਰ ਪੰਚਾਇਤ ਦੇ ਪ੍ਰਧਾਨ ਜੀ ਨੇ ਗੁਰਦੀਪ ਸਿੰਘ ਜੀ, ਇਹਨਾਂ ਨੂੰ ਦੱਸ ਦਿਓ, ਮੈਨੂੰ ਦੱਸ ਦਿਓ, ਕਿਸੇ ਨੂੰ ਗੱਲ ਕਰ ਲਓ, ਆਪਾਂ ਜਿਹੜੇ ਕੰਮ ਆ ਉਹ ਸਾਰੇ ਕਰਾਂਗੇ। ਬਹੁਤ ਬਹੁਤ।